ਇੱਧਰ ਹੋ ਜਾਓ ਥੋੜ੍ਹੇ। ਸਟੇਜ ਤੇ ਬਿਰਾਜਮਾਨ ਹਲਕਾ ਬਠਿੰਡਾ ਦਿਹਾਤੀ ਦੇ ਸੇਵਾਦਾਰ ਭੱਟੀ ਸਾਹਿਬ, ਇਸਤਰੀ ਅਕਾਲੀ ਦਲ ਪੰਜਾਬ ਦੀ ਪ੍ਰਧਾਨ ਬੀਬੀ ਹਰਗੋਬਿੰਦ ਕੌਰ ਜੀ, ਪਿੰਡ ਘੁੱਦੇ ਦੇ ਨਾਲ ਦੇ ਪਿੰਡਾਂ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਘੁੱਦਾ ਸਾਡਾ ਪੁਰਾਣਾ ਪਿੰਡ ਹੈ ਤੇ ਮੈਂ ਦੇਖਿਆ ਇਸ ਪਿੰਡ ਨਾਲ ਵੱਡੇ ਬਾਦਲ ਸਾਹਿਬ ਦਾ ਬੜਾ ਲਗਾਅ। ਮੈਨੂੰ ਲੱਗਦਾ ਹੈ ਬਾਦਲ ਪਿੰਡ ਤੋਂ ਵੱਧ ਇੱਥੇ ਚੀਜ਼ਾਂ ਬਣੀਆਂ। ਤੇ ਮੈਂ ਲੰਘਦਾ ਟੱਪਦਾ ਇੱਥੋਂ ਹੁੰਨਾ ਤੇ ਮੈਂ ਦੇਖਦਿਆਂ ਕਿ ਇੱਥੇ ਸ਼ਹਿਰ ਵਾਂਗੂ ਕੰਮ ਬਸਿਆ ਪਿਆ ਹੈ। ਹਲੇ ਜਦੋਂ ਸੈਂਟਰਲ ਯੂਨੀਵਰਸਿਟੀ 'ਚ 8-10 ਹਜ਼ਾਰ ਬੱਚੇ ਹੋ ਜਾਣਗੇ, ਮੈਨੂੰ ਲੱਗਦਾ ਇੱਥੇ ਦਾ ਪੂਰਾ ਸ਼ਹਿਰ ਹੀ ਬਸ ਜਾਊਗਾ। ਬਾਕੀ ਕਿੰਨੇ ਕਾਲਜ ਸਕੂਲ ਹੈ। ਦਿਹਾਤੀ ਹਲਕੇ ਵਾਲਿਓ, ਤੁਸੀਂ ਜਾਣਦੇ ਹੋ ਇੱਥੇ ਇੱਕ ਇੱਕ ਚੀਜ਼ ਜਿਹੜੀ ਬਣੀ ਹੈ, ਉਹ ਆਪਣੇ ਬਜ਼ੁਰਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈ ਹੈ। ਭਾਵੇਂ ਤੁਹਾਨੂੰ ਟਿਊਬਵੈੱਲ ਕਨੈਕਸ਼ਨ ਮਿਲੇ, ਉਹ ਵੀ ਬਾਦਲ ਸਾਹਿਬ ਦੇ। ਕੱਸੀਆਂ ਬਣਾਈਆਂ, ਉਹ ਵੀ ਬਾਦਲ ਸਾਹਿਬ ਨੇ। ਪੱਕੇ ਖਾਲੇ ਬਣਾਏ, ਉਹ ਵੀ ਬਾਦਲ ਸਾਹਿਬ ਨੇ। ਮੰਡੀਆਂ ਬਣਾਈਆਂ, ਉਹ ਵੀ ਬਾਦਲ ਸਾਹਿਬ ਨੇ। ਜਿਹੜੇ ਹਸਪਤਾਲ ਬਣਾਏ, ਉਹ ਵੀ ਬਾਦਲ ਸਾਹਿਬ ਨੇ। ਇੱਕ ਇੱਕ ਸਹੂਲਤ। ਹੁਣ ਤੁਹਾਡੇ ਨਾਲ ਗਵਾਂਢ 'ਚ ਏਮਜ਼ ਬਣਾਤਾ, ਦੇਖੋ ਕਿੱਡੀ ਵੱਡੀ ਸਹੂਲਤ ਆਪਣੇ ਇਲਾਕੇ ਨੂੰ ਹੋ ਗਈ। ਆ 5-10 ਰੁਪਏ ਨਾਲ ਕਿੱਡੇ ਵੱਡੇ ਵੱਡੇ ਇਲਾਜ ਆਪਣੇ ਹੋਣ ਲੱਗ ਗਏ। ਹਿੰਦੁਸਤਾਨ ਦੇ ਸਭ ਤੋਂ ਬਿਹਤਰੀਨ ਡਾਕਟਰ ਲੱਗੇ। ਗਰੀਬ ਨੂੰ ਹਰ ਕਿਸਮ ਦੀ ਸਹੂਲਤ, ਮੈਂ ਤੋਂ ਪਹਿਲੇ ਦੱਸਿਆ ਹੀ ਹੈ, ਆਟਾ ਦਾਲ ਸ਼ਗਨ, ਪੈਨਸ਼ਨ, ਐਸਸੀ ਸਕਾਲਰਸ਼ਿਪ, 200 ਯੂਨਿਟ ਬਿਜਲੀ ਦੇ ਮਾਫ। ਆਪਾਂ ਤਾਂ ਦੋ ਹੁਣ ਕਹਿੰਦੇ ਆ ਕਿ 300 ਯੂਨਿਟ ਅਸੀਂ ਕਰਤੇ। ਮੈਂ ਕਿਹਾ 300 ਕੀ, ਆਪਣੇ ਇਲਾਕੇ ਵਾਲੇ ਤੇ ਮਤਲਬ ਸਾਰਾ ਫ੍ਰੀ ਸੀ, ਸਾਰੇ ਕੁੰਡੀਆਂ ਹੀ ਲਈ ਰੱਖਦੇ ਹੁੰਦੇ ਸੀ, ਕਿਹੜਾ ਕੋਈ ਪੁੱਛਦਾ ਹੁੰਦਾ ਸੀ? ਠੀਕ ਹੈ ਕਿ ਨਹੀਂ? ਹੱਥ ਖੜ੍ਹੇ ਕਰੋ ਜਿਹੜੇ ਕਰਦੇ ਹੁੰਦੇ।
ਤੇ ਫਿਰ ਇਹ ਤੋਂ ਵੱਧ ਕੀ ਹੈ? ਫਿਰ 300 ਕੀ ਹੈ? ਔਰ ਕਹੇ 300 ਕੋਈ ਨਹੀਂ, ਸਾਡੇ ਤਾਂ ਸਾਰਾ ਫ੍ਰੀ ਸੀ। ਕੋਈ ਚਿੰਤਾ ਸੀ ਤੁਹਾਨੂੰ? ਦੇਖੋ, ਅਕਾਲੀ ਪਾਰਟੀ ਤੁਹਾਡੀ ਪਾਰਟੀ ਹੈ, ਅਕਾਲੀ ਲੀਡਰਸ਼ਿਪ ਤੁਹਾਡੇ ਘਰੋਂ ਨਿਕਲੀ ਹੈ। ਬਾਦਲ ਪਿੰਡ ਤੁਹਾਡੇ ਗੁਆਂਢ 'ਚ ਹੈ। ਬਾਪੂ ਬਾਦਲ ਸਾਰਿਆਂ ਨੂੰ ਮਿਲਦੇ ਸੀ, ਸਾਰਿਆਂ ਦੇ ਦੁੱਖ ਤਕਲੀਫ ਚ ਆਉਂਦੇ ਸੀ। ਮੈਨੂੰ ਲੱਗਦਾ ਹਰ ਦੂਜੇ ਘਰ ਵਿੱਚ ਬਾਪੂ ਬਾਦਲ ਦੀ ਫੋਟੋ ਹੋਣੀ ਹੈ ਘਰੇ। ਤੁਹਾਡੇ ਕਿਤੇ ਚਾਹ ਪੀਤੀ ਹੋਣੀ ਹੈ, ਕਿਤੇ ਹੋਏ ਹੋਣੇ ਆ। ਤੁਹਾਡੇ ਬਜ਼ੁਰਗ ਬਾਦਲ ਸਾਹਿਬ ਨਾਲ ਮੋਰਚਿਆਂ 'ਚ ਗਏ ਹੋਣੇ ਆ, ਜੇਲ੍ਹਾਂ 'ਚ ਗਏ ਹੋਣੇ ਆ। ਹੁਣ ਕਿਹਦੀ ਫੋਟੋ ਹੋ? ਕਿਸੇ ਦੀ ਹੈ ਕੇਜਰੀਵਾਲ ਦੀ ਫੋਟੋ ਕਿਸੇ ਨਾਲ? ਕਿਸੇ ਦੀ ਹੈ ਰਾਹੁਲ ਗਾਂਧੀ ਦੀ? ਕਿਸੇ ਦੀ ਹੈ ਮੋਦੀ ਦੀ? ਉਹ ਦਿੱਲੀ ਵਾਲੇ ਐ, ਇਹਨਾਂ ਨੂੰ ਕੋਈ ਲਗਾਅ ਨਹੀਂ ਤੁਹਾਡੇ ਨਾਲ। ਤੁਹਾਡੇ ਗੜੇ ਪਏ ਨਾ ਪਏ, ਇਹਨਾਂ ਨੂੰ ਕੋਈ ਫਿਕਰ ਨਹੀਂ। ਆਹ ਦੇਖ ਲਓ ਝਾੜੂ ਵਾਲੀ ਸਰਕਾਰ, ਆ ਗੜੇ ਆਨੰਦਗੜ੍ਹ ਤੋਂ ਲੈ ਕੇ ਮੈਨੂੰ ਲੱਗਦਾ ਮੋਗੇ ਤੱਕ ਕਿੰਨੇ ਪਿੰਡ ਤਬਾਹ ਹੋ ਗਏ। ਆ ਮੰਤਰੀ ਜਿਹੜਾ ਖੁੱਡੀਆਂ ਆਏ, ਇੱਕ ਦਿਨ ਵੀ ਨਹੀਂ ਆਇਆ ਦੇਖਣ ਵਾਸਤੇ। ਮੈਂ ਸਾਰੇ ਪਿੰਡਾਂ 'ਚ ਗਿਆ, ਅਸੀਂ ਰੌਲਾ ਪਾਇਆ ਤੇ ਹੁਣ ਇਹਨਾਂ ਚੀਕਾਂ ਕਢਾਤੀਆਂ ਤੁਸੀਂ। ਆ ਹੁਣ ਕਹਿੰਦੇ ਅਸੀਂ ਮੁਆਵਜ਼ਾ ਦੇਵਾਂਗੇ। ਜੇ ਇਲੈਕਸ਼ਨ ਨਾ ਹੁੰਦਾ ਤਾਂ ਇਹਨਾਂ ਨੇ ਦਵਾਨੀ ਨਹੀਂ ਦੇਣੀ ਸੀ। ਆਹ ਹੜ੍ਹ ਆ ਗਏ ਆਪਣੇ, ਹਲੇ ਤੱਕ ਦਵਾਨੀ ਨਹੀਂ ਆਈ। ਸੁੰਡੀ ਨਾਲ ਨਰਮਾ ਤਬਾਹ ਹੋ ਗਿਆ ਸਾਰੇ ਇਲਾਕੇ ਦਾ, 1 ਰੁਪਿਆ ਨਹੀਂ ਆਇਆ। ਤੇ ਆਹ ਕੋਈ ਸਰਕਾਰ ਹੈ? ਬਾਦਲ ਸਾਹਿਬ ਤਾਂ ਗੜੇ ਤੁਹਾਨੂੰ ਰਾਤ ਨੂੰ ਪੈਂਦੇ ਸੀ, ਤੁਸੀਂ ਤਾਂ ਸਵੇਰੇ ਦੇਖਦੇ ਸੀ। ਬਾਦਲ ਸਾਹਿਬ ਨੂੰ ਉਦੋਂ ਹੀ ਪਤਾ ਲੱਗ ਜਾਂਦਾ ਸੀ, ਸਵੇਰੇ ਤੁਹਾਡੇ ਪਿੰਡ ਹੁੰਦੇ ਸੀ, ਪਿੰਡ ਪਿੰਡ ਜਾ ਕੇ ਤੁਹਾਡੇ ਸੰਗਤ ਦਰਸ਼ਨ ਕਰਦੇ ਸੀ। ਤੁਸੀਂ ਦੱਸੋ, ਜੇ ਪਿੰਡ ਵਾਲੇ 50 ਲੱਖ ਮੰਗਦੇ ਸੀ, ਕਰੋੜ ਦੇ ਕੇ ਜਾਂਦੇ ਸੀ ਕਿ ਨਹੀਂ ਜਾਂਦੇ? ਮਤਲਬ ਹਰ ਪਿੰਡ 'ਚ ਮਤਲਬ ਦਾ ਕਰੋੜ ਕਰੋੜ, 1.5 1.5 ਕਰੋੜ, 2-2 ਕਰੋੜ, 3-3 ਕਰੋੜ। ਤੁਸੀਂ ਇਹ ਇਲਾਕਾ ਮੈਨੂੰ ਯਾਦ ਹੈ 40 ਸਾਲ ਪਹਿਲੇ ਬਜ਼ੁਰਗ, ਸਭ ਤੋਂ ਪੁਰਾਣਾ ਬਜ਼ੁਰਗ ਕੌਣ ਹੈ? ਬਜ਼ੁਰਗੋ ਤੁਸੀਂ ਇੱਥੇ ਟਿੱਬੇ ਹੁੰਦੇ ਸੀ ਕਿ ਨਹੀਂ? ਬਾਦਲੋਂ ਬਠਿੰਡੇ ਤੱਕ ਸੜਕ ਨਹੀਂ ਹੁੰਦੀ ਸੀ। ਮੈਨੂੰ ਬਠਿੰਡੇ ਕਿਤੇ ਰੇਲਵੇ ਤੇ ਜਾਣਾ ਪੈਂਦਾ, ਊਠ ਦੀ ਗੱਡੀ ਤੇ ਜਾਂਦੇ ਸੀ, ਉਹ ਐਈ ਹੁੰਦੀ ਸੀ ਤੇ ਹਨੇਰੀਆਂ ਆਉਂਦੀਆਂ ਸੀ, ਬਿਜਲੀ ਹੁੰਦੀ ਨਹੀਂ ਸੀ। ਆ ਪੱਖੇ ਝੱਲਣ ਵਾਸਤੇ ਇੱਕ ਉਹ ਲੱਗਿਆ ਹੁੰਦਾ ਸੀ ਕੱਪੜਾ ਜਿਹਾ, ਉਹਨੂੰ ਐਂ ਖਿੱਚੀ ਜਾਂਦਾ ਸੀ, ਬੰਦਾ ਲਾਇਆ ਸੀ। ਘਰ ਦੀ ਜਾਗਦੀ ਹੁੰਦੀ ਸੀ, ਘਰ ਵਾਲਾ 6 ਘੰਟੇ ਜਾਗਦਾ ਸੀ। ਅੱਜ ਤੁਹਾਡੇ ਕੂਲਰ ਲੱਗੇ, ਸਾਰਾ ਸਾਰਾ ਕੁਝ ਕਰਨ ਵਾਲਾ ਇੱਕੋ ਇੱਕ ਇਨਸਾਨ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ।
ਬੋਲੇ ਸੋ ਨਿਹਾਲ।
ਨੌ ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਈ, ਮੁਫਤ ਦਵਾਈ, ਦੁਕਾਨਾਂ ਸਰਕਾਰੀ ਸਕੂਲ ਚ ਉਹਨਾਂ ਨੇ ਖੋਲ੍ਹੀ। ਭਗਤ ਪੂਰਨ ਸਿੰਘ ਸਕੀਮ ਬਣਾਈ ਮੈਡੀਕਲ ਇੰਸ਼ੋਰੈਂਸ ਦੀ, 5 ਲੱਖ ਤੱਕ ਤੁਸੀਂ ਇਲਾਜ ਕਰਾ ਸਕਦੇ ਸੀ। ਸਾਰਾ ਕੁਝ ਹੀ ਬੰਦ ਹੈ। ਦਾਲਾਂ ਆਉਂਦੀਆਂ ਬੀਬੀ ਜੀ, ਆਟਾ ਦਾਲ, ਕਾਰਡ ਕੱਟੇ ਗਏ। ਜਿਨ੍ਹਾਂ ਦੇ ਕਾਰਡ ਕੱਟੇ ਗਏ ਹੱਥ ਖੜੇ ਕਰਿਓ। ਆਹ ਦੇਖੋ, ਕਾਰਡ ਕੱਟਤੇ ਇਹਨਾਂ ਨੇ। 1000 ਰੁਪਏ ਤਾਂ ਆ ਗਿਆ ਹੋਣਾ, ਨਹੀਂ ਆਇਆ? ਭੱਟੀ ਸਾਹਿਬ, ਉਹ ਤੁਹਾਡਾ ਜਿਹੜਾ ਐਮਐਲਏ ਨਾਂ ਕੀ ਹੈ? ਅਮਿਤ ਰਤਨ ਦੇ ਘਰੇ ਆਇਆ ਪਿਆ ਤੇ ਜਾ ਕੇ ਲੈ ਆਓ। ਹੈ ਉਹੀ ਛਕ ਗਿਆ, ਅਮਿਤ ਰਤਨ ਹੀ ਛਕ ਗਿਆ। ਉਹ ਸਰਕਾਰ ਨੇ ਭੇਜਿਆ ਸੀ ਐਮਐਲਏ ਕੋਲੇ ਕਿ ਵੰਡਿਓ 2500 ਰੁਪਏ ਹਰ, 25,000 ਰੁਪਏ ਤੁਹਾਡਾ ਸਾਰਾ ਰੱਖੀ ਬੈਠੇ ਇੱਕ ਇੱਕ ਬੀਬੀ ਦਾ। ਮੈਂ ਤੁਹਾਨੂੰ ਸਹੀ ਦੱਸਾਂ, ਸਾਰੇ ਠੱਗ ਹੈ, ਸਾਰੇ ਠੱਗ। ਉਥੇ ਪਹਿਲੇ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਆਪਾਂ ਮਗਰ ਲੱਗ ਗਏ। ਹਾਜ਼ੀ ਬੜਾ ਕਿਹਾ, ਡੱਕਾ ਨਹੀਂ ਤੋੜਿਆ ਇਹਨਾਂ ਨੇ, ਨਾ ਤੋੜਨਾ। ਪਰ ਨਹੀਂ ਨਹੀਂ ਜੀ, ਕੈਪਟਨ ਨੇ ਗੁਟਕਾ ਸਾਹਿਬ, ਇਹ ਕੈਪਟਨ ਤਾਂ ਮੱਥਾ ਨਹੀਂ ਟੇਕਦਾ ਗੁਰੂ ਘਰ ਜਾ ਕੇ, ਤੇ ਉਹਦੀ ਸਹੁੰ ਤਾਂ ਐਂ ਖਾਂਦਾ ਜਿਵੇਂ ਕੋਈ ਆਪਾਂ ਸੇਬ ਖਾਂਦੇ ਆ। ਭਗਵੰਤ ਮਾਨ, ਇਹਨੂੰ ਵਿਸ਼ਵਾਸ ਕਰ ਸਕਦੇ ਹਾਂ? ਇਹ ਸ਼ਕਲ ਦੇਖੀ ਹੈ? ਦਾਰੂ ਦਾ ਡੱਕੇ ਰਹਿੰਦਾ ਸਵੇਰੇ ਤੋਂ ਲੈ ਕੇ ਸ਼ਾਮ ਤੱਕ। ਇੱਥੇ ਇੰਸਪੈਕਟਰ ਸਾਹਿਬ ਕਿਹੜੇ ਆ? ਆ ਥਾਣੇਦਾਰ ਮਤਲਬ ਕਾਇਮ ਲੱਗਦਾ ਹੈ। ਥਾਣੇਦਾਰ ਸਾਹਿਬ, ਇੱਕ ਦੱਸਿਓ, ਦਾਰੂ ਪੀ ਕੇ ਤੁਸੀਂ ਟਰੈਕਟਰ ਚਲਾਉਣ ਦਿੰਦੇ ਹੋ? ਨਹੀਂ, ਅੰਦਰ ਕਰ ਦਿੰਦੇ ਹੋ ਹੈ? ਤੇ ਕਾਰ ਉਹ ਵੀ ਨਹੀਂ ਚਲਾ ਸਕਦਾ, ਸਕੂਟਰ ਵੀ ਨਹੀਂ ਚਲਾ ਸਕਦਾ। ਪਰ ਤੁਹਾਡਾ ਮੁੱਖ ਮੰਤਰੀ ਤਾਂ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ ਹੈ। ਹਾਂ, ਬੋਤਲ ਸਵੇਰੇ ਹੀ ਸ਼ੁਰੂ ਕਰ ਲੈਂਦਾ ਹੈ। ਉਹਦੇ ਮੂੰਹ ਜਦੋਂ ਆਇਆ ਨਾ, ਤੁਹਾਡੇ ਮੂੰਹ 'ਚ ਪਾ ਲਿਓ ਮਸ਼ੀਨ ਜੀ ਜਿਹੜੀ ਸਾਡੇ ਪਾਉਣੇ। ਆ ਤੁਸੀਂ ਬਠਿੰਡੇ ਦੇਖਿਆ ਪਰਸੋਂ ਕੀ ਕੀਤਾ? ਬੋਤਲ ਪਾਣੀ ਦੀ ਉਹ ਇੰਨੀ ਚੜ ਗਈ ਨਾ ਉਹਨੂੰ, ਉਹਨੂੰ ਇਹ ਨਹੀਂ ਪਤਾ ਕਿੱਥੇ ਬੋਤਲ ਹੀ ਉਡਾਤੀ ਪੂਰੀ ਪਾਣੀ ਦੀ। ਕਿੱਥੇ ਵੱਡੇ ਬਾਦਲ ਸਾਹਿਬ, ਕਿੱਥੇ ਆ ਮਲੰਗ? ਇੱਕ ਤਾਂ ਮੈਨੂੰ ਲੱਗਦਾ ਆ ਮਲੰਗਾਂ ਨੇ ਮਰਵਾਇਆ ਹੈ। ਹਰ ਪਿੰਡ 'ਚ ਦੋ ਚਾਰ ਸੀ ਮਲੰਗ ਜਿਨ੍ਹਾਂ ਨੇ ਫੇਸਬੁੱਕ ਤੇ ਲੱਗੇ ਰਹੇ ਤੇ ਝਾੜੂ ਵਾਲੇ ਨੇ ਸਰਕਾਰ ਬਣਾਤੀ। ਹੁਣ ਤਾਂ ਨਹੀਂ ਆਖੇ ਲੱਗੋਗੇ ਇਹਨਾਂ ਦੇ? ਓ ਯਾਰ, ਮੈਂ ਤੁਹਾਨੂੰ ਸਹੀ ਦੱਸਾਂ, ਸਹੀ ਮੈਂ ਤੁਹਾਨੂੰ ਦੱਸਾਂ, ਜੇ ਪੰਜਾਬ ਨੂੰ ਬਚਾਉਣਾ, ਇਹਨਾਂ ਨੇ ਡੁਬੋਤਾ ਪੰਜਾਬ ਝਾੜੂ ਵਾਲੇ ਨੇ, ਆ ਕਾਂਗਰਸੀਆਂ ਨੇ।
10 ਸਾਲ ਤੁਹਾਡੀ ਜ਼ਿੰਦਗੀ ਦੇ ਖਰਾਬ ਹੋ ਗਏ। 30 ਸਾਲ ਵਾਲਾ 40 ਸਾਲ ਦਾ ਹੋ ਗਿਆ, 20 ਸਾਲ ਵਾਲਾ 30 ਸਾਲ ਦਾ ਹੋ ਗਿਆ, ਕੁਝ ਨਹੀਂ ਹੋਇਆ। ਜਿਹੜੀਆਂ ਕੱਸੀਆਂ ਬਣਾਈਆਂ ਸੀ ਉਹ ਟੁੱਟ ਗਈਆਂ, ਪਾਣੀ ਆਉਂਦਾ ਨਹੀਂ, ਸੜਕਾਂ ਟੁੱਟੀਆਂ ਪਈਆਂ। ਬਾਈਪਾਸ ਦੇਖੋ, ਆ ਤੁਹਾਡਾ ਬਾਈਪਾਸ ਬਠਿੰਡੇ ਨੂੰ ਜਾਂਦੇ ਕੀ ਹਾਲ ਹੈ, ਢੂਹੀ ਦੁਖਣ ਲੱਗ ਜਾਂਦੀ ਹੈ। ਇੱਕ ਸੜਕ ਰਿਪੇਅਰ ਨਹੀਂ ਹੋਈ। ਮੈਂ ਇੱਧਰ ਦੀ ਆਇਆ ਪਿੰਡਾਂ ਦੀ, ਦੇਖੋ ਇੱਕ ਸੜਕ ਰਿਪੇਅਰ ਨਹੀਂ ਹੋਈ। ਆ ਬਾਦਲ ਸਾਹਿਬ ਦਾ ਸਰਕਾਰ ਸੀ, ਸੜਕਾਂ ਰਿਪੇਅਰ ਹੋਈ ਜਾਂਦੀਆਂ ਸੀ, ਗ੍ਰਾਂਟਾਂ ਮਿਲੀ ਜਾਂਦੀਆਂ ਸੀ। ਤੁਸੀਂ ਅੱਜ ਬਠਿੰਡੇ ਤੋਂ ਅੰਮ੍ਰਿਤਸਰ ਜਾਂਦੇ ਗੁਰੂ ਦੀ ਨਗਰੀ, ਨਜ਼ਾਰਾ ਆਉਂਦਾ ਨਾ ਸੜਕ ਦੇਖ ਕੇ। ਚੰਡੀਗੜ੍ਹ ਜਾਂਦੇ ਹੋ, ਅੱਖਾਂ ਮੀਚ ਕੇ ਚਲੇ ਜਾਓ, ਪਹੁੰਚ ਜਾਓਗੇ। ਥਰਮਲ ਪਲਾਂਟ, ਕਿਤੇ ਫੈਕਟਰੀਆਂ, ਇੰਨੀ ਸਪੀਡ ਨਾਲ ਕੰਮ ਚੱਲਿਆ ਸੀ, ਸਾਰੀਆਂ ਹੀ ਬ੍ਰੇਕਾਂ ਲੱਗੀਆਂ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਹੈ, ਜੇ ਉਹ ਦਿਨ ਲੈ ਕੇ ਆਉਣੇ ਆ, ਜੇ ਬੀਬੀ ਜੀ ਤੁਸੀਂ ਆਟਾ ਦਾਲ ਫਿਰ ਤੋਂ ਸ਼ੁਰੂ ਕਰਾਉਣਾ ਹੈ, ਸ਼ਗਨ ਸਕੀਮ ਸ਼ੁਰੂ ਚਾਲੂ ਕਰਾਉਣੀ ਹੈ, ਜੇ ਪੈਨਸ਼ਨ ਸਕੀਮ ਚਾਲੂ ਕਰਾਉਣੀ ਹੈ, ਐਸਸੀ ਸਕਾਲਰਸ਼ਿਪ ਚਾਲੂ ਕਰਾਉਣੀ ਹੈ, ਮੈਡੀਕਲ ਇੰਸ਼ੋਰੈਂਸ ਚਾਲੂ ਕਰਾਉਣੀ ਹੈ, ਮੁਫਤ ਦਵਾਈਆਂ ਚਾਲੂ ਕਰਾਉਣੀ ਹੈ, ਜੇ ਨੌਜਵਾਨਾਂ ਨੇ ਵਰਲਡ ਕੱਪ ਕਬੱਡੀ ਫਿਰ ਤੋਂ ਕਰਾਉਣਾ ਹੈ, ਪਸ਼ੂ ਮੇਲੇ ਫਿਰ ਤੋਂ ਕਰਾਉਣੇ ਹੈ, ਘੋੜਿਆਂ ਦੇ ਮੇਲੇ ਫਿਰ ਤੋਂ ਕਰਾਉਣੇ ਹੈ, ਆਪਣੇ ਕੋਲ ਕੋਈ ਚਾਰਾ ਨਹੀਂ। ਤੱਕੜੀ ਚੋਣ ਨਿਸ਼ਾਨ ਹੈ, ਵੱਟ ਦਿਓ, ਦੱਬ ਦਿਓ ਬਟਨ। ਮੈਂ ਕਿਹਾ ਇਕੱਲੇ ਲੜ ਰਹੇ ਆ, ਸਾਨੂੰ ਕਿਸੇ ਦੀ ਲੋੜ ਨਹੀਂ। ਖਾਲਸਾ ਜੀ ਤੁਹਾਡੇ ਸਿਰ ਤੇ ਲੜ ਰਹੇ ਆ, ਇਕੱਠੇ ਹੋ ਜਾਓ ਇੱਕ ਝੰਡੇ ਥੱਲੇ। ਇੱਕ ਪਾਸੇ ਤੁਹਾਡੀ ਮਾਂ ਪਾਰਟੀ ਹੈ, ਪੰਜਾਬ ਦੀ ਕਿਸਾਨਾਂ ਦੀ ਪਾਰਟੀ ਹੈ, ਗਰੀਬ ਦੀ ਪਾਰਟੀ ਹੈ, ਦੂਜੇ ਪਾਸੇ ਆ ਸਾਰੇ ਤਿੰਨੇ ਚਾਰੇ ਦਿੱਲੀ ਦੀਆਂ ਲੁਟੇਰੇ ਪਾਰਟੀਆਂ। ਜਿਵੇਂ ਇਹਨਾਂ ਨੇ ਆ ਬਾਰਡਰ ਸੀਲ ਕਰਕੇ ਆਪਣੇ ਪੰਜਾਬ ਦੇ ਕਿਸਾਨਾਂ ਨੂੰ ਬਾਰਡਰ ਨਹੀਂ ਟੱਪਣ ਦਿੱਤਾ, ਉਵੇਂ ਤੁਸੀਂ ਬਾਰਡਰ ਸੀਲ ਕਰ ਦਿਓ 1 ਜੂਨ ਨੂੰ। ਇੱਕ ਇੱਕ ਵੋਟ ਆਪਣੀ ਪਾਰਟੀ ਨੂੰ ਪਾ ਦਿਓ, ਦਿੱਲੀ ਵਾਲੀਆਂ ਪਾਰਟੀਆਂ ਨੂੰ ਬੂਥ ਹੀ ਨਾ ਲੱਗਣ ਦਿਓ, ਉਹਨੂੰ ਇੱਕ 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 ਵੀ ਵੋਟ ਨਾ ਪਏ, ਪਤਾ ਲੱਗ ਜੇ ਸਾਡੇ ਕਿਸਾਨਾਂ ਨੂੰ ਨੀ ਟੱਪਣ ਦਿੱਤਾ, ਅਸੀਂ ਤੁਹਾਨੂੰ ਇੱਧਰ ਨਹੀਂ ਟੱਪਣ ਦਿੰਦੇ। ਇਹਨਾਂ ਦੀ ਜ਼ਮਾਨਤਾਂ ਜ਼ਬਤ ਕਰਾਓ। ਨਾਲੇ ਦੂਜੀ ਗੱਲ, 1 ਜੂਨ ਨਾ ਭੁੱਲਿਓ। 40 ਸਾਲ ਪਹਿਲੇ ਆ ਕਾਂਗਰਸ ਪਾਰਟੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਹਮਲਾ ਕੀਤਾ ਸੀ। 40 ਸਾਲ ਪਹਿਲੇ, 40 ਸਾਲ ਪਹਿਲੇ ਤੁਹਾਡੇ ਭੈਣ ਭਰਾ ਜਿਹੜੇ ਕੋਈ ਕਾਨਪੁਰ ਸੀ, ਨਾਗਪੁਰ ਸੀ, ਬੰਬਈ ਸੀ, ਜਿੱਥੇ ਕੋਈ ਸਿੱਖ ਦਿਖਦਾ ਸੀ ਉਹਨੂੰ ਅੱਗ ਲਾ ਕੇ ਸਾੜ ਦਿੰਦੇ ਸੀ। ਇੱਕ ਦੋਸ਼ੀ ਨਹੀਂ ਫੜਨ ਦਿੱਤਾ ਕਾਂਗਰਸ ਨੇ ਤੇ ਦਿੱਲੀ ਵਾਲੀਆਂ ਪਾਰਟੀਆਂ ਨੇ। ਤੇ ਹੁਣ ਮੌਕਾ ਹੈ, 1 ਜੂਨ ਹੈ, ਬਦਲਾ ਲੈਣ ਦਾ ਸਮਾਂ ਹੈ। 40 ਸਾਲ ਦੇ ਬਾਅਦ ਮੌਕਾ ਮਿਲਿਆ, ਇੱਕ ਇੱਕ ਵੋਟ ਪੰਥ ਪੰਜਾਬ ਦੀ, ਕਿਸਾਨਾਂ ਦੀ, ਗਰੀਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਪਾ ਕੇ ਬੀਬਾ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਨੇ ਐਮਪੀ ਬਣਦੇ ਪੰਜਾਬ ਦੀ ਆਵਾਜ਼ ਬਣ ਕੇ, ਕਿਸਾਨੀ ਦੀ ਆਵਾਜ਼ ਬਣ ਕੇ, ਬੰਦੀ ਸਿੱਖਾਂ ਦੀ ਆਵਾਜ਼ ਬਣ ਕੇ, ਹਰ ਮਸਲੇ ਦੀ ਪਾਰਲੀਮੈਂਟ 'ਚ ਆਵਾਜ਼ ਬਣ ਕੇ ਤੁਸੀਂ ਦੇਖਿਆ, ਕੱਲੀ ਇੱਕੋ ਇੱਕ ਮੈਂਬਰ ਪਾਰਲੀਮੈਂਟ ਹੈ ਜਿਹਨੇ ਗੱਜ ਕੇ ਸਾਹਮਣਾ ਕੀਤਾ ਤੇ ਹਰ ਇਸ਼ੂ ਤੇ ਲੜਾਈ ਲੜੀ। ਦੂਜੇ ਜਿਹੜੇ ਐਮਪੀ ਸੀ, ਡਰਦੇ ਸੀ, ਝੁਕਦੇ ਸੀ, ਪਰ ਬੀਬਾ ਨਹੀਂ ਡਰੀ। ਤੇ ਇਸ ਕਰਕੇ ਬਠਿੰਡੇ ਵਾਲੇ, ਸਾਨੂੰ ਤੁਹਾਡੇ ਤੇ ਮਾਣ ਹੈ, ਤੁਸੀਂ ਸਾਡਾ ਪਰਿਵਾਰ ਦੇ ਜੀ ਹੋ ਤੇ ਆ ਜਿਹੜਾ ਪਿੰਡ ਆ ਸਾਡਾ ਆਪਣਾ ਹੀ ਹੈ। ਤੇ ਇਸ ਕਰਕੇ ਮੈਂ ਸਾਰੇ ਬਠਿੰਡਾ ਦਿਹਾਤੀ ਵਾਲਿਓ, ਤੁਹਾਨੂੰ ਬੇਨਤੀ ਹੈ, ਘੱਟ ਤੋਂ ਘੱਟ 20-25 ਹਜ਼ਾਰ ਤੋਂ ਆਪਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਪਿੱਛੇ ਛੱਡੀਏ, ਰਿਕਾਰਡ ਕਾਇਮ ਕਰ ਦਈਏ। ਤੇ ਜਿਹੋ ਜਿਹਾ ਮਾਹੌਲ ਪੰਜਾਬ 'ਚ ਹੈ, ਮੈਂ ਪੂਰੇ ਪੰਜਾਬ ਪੰਜਾਬ ਬਚਾਓ ਯਾਤਰਾ ਰਾਹੀਂ 3 ਮਹੀਨੇ ਬਾਅਦ ਵਾਪਸ ਆਇਆ ਤੇ ਮੈਂ ਤੁਹਾਨੂੰ ਇੰਨਾ ਦੱਸਦਾ, ਇਕੱਲੇ ਹੀ ਆਪਾਂ 13 ਦੀਆਂ 13 ਸੀਟਾਂ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।